ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ ਵੀ ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਪੰਜਾਬ ਤੋਂ ਬਾਅਦ ਇੰਡੀਆ, ਉਸ ਤੋਂ ਬਾਅਦ ਫਿਰ ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਬੈਠ ਕੇ ਦੇਖਦੀਆਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਜਿਹੜਾ ਟੌਪਿਕ ਲੈ ਕੇ ਉਹ ਲੇਡੀ ਸੂਟ ਦਾ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਹਨਾ, ਨਾਪ ਪਹਿਲਾਂ ਜ਼ਰੂਰੀ ਆ। ਤਾਂ ਸੂਟ ਤੋਂ ਲੈਤਾ ਹੋਇਆ ਨਾਪ ਇਹ ਪੂਰਾ ਪੂਰਾ 44 ਇੰਚ ਲੰਬਾਈ ਆ ਕਮੀਜ਼ ਦੀ, 18.5 ਬਾਂਹ, ਤੀਰਾ 12 ਇੰਚ ਆ, ਛਾਤੀ 20 ਆ ਤੇ ਕਮਰ 17.75, ਹਿੱਪ 20.5, ਪਲੋਈਆਂ 10.5 ਤੇ ਆ ਤਿਆਰ। ਤੇ ਇਸੇ ਤਰ੍ਹਾਂ ਮੋਢਾ ਆ ਗਿਆ 17.5, ਚਾਕ 22, ਸਾਈਡ ਸਲਾਈ 15, ਅਗਲਾ ਗਲਾ 6.5, ਬੈਕ ਗਲਾ 7.5 ਤੇ ਕੂਹਣੀ ਹੈਗੀ 14 ਇੰਚ। ਇਹ ਹੈਗਾ ਨਾਪ। ਆਪਾਂ ਕੱਲੀ ਸ਼ਰਟ ਕੱਟਾਂਗੇ। ਪ੍ਰੈਸ ਆਪਣੇ ਕੋਲ ਗਰਮ ਲਾਈ ਹੋਈ ਹੈ ਹਨਾ। ਜਿਹੜੀਆਂ ਭੈਣਾਂ ਜਾਂ ਮੇਰੇ ਭਰਾ ਬਿਲਕੁਲ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ ਤਾਂ ਕਿ ਕੋਈ ਵੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ। ਘੇਰਾ ਇਹਨਾਂ ਦਾ 20.5 ਆ ਤੇ ਹਿੱਪ ਵੀ 20.5 ਆ। ਆਪਾਂ ਲਾਵਾਂਗੇ 3 ਇੰਚ ਵੱਧ। ਜੇ ਪਾਈਪਿੰਗ ਕੱਢਣੀ ਹੋਵੇ ਫਿਰ ਆਪਾਂ ਲਾਉਣਾ 4 ਇੰਚ ਵੱਧ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਵੀ ਜੇ ਪਾਈਪਿੰਗ ਕੱਢਣੀ ਤਾਂ 1 ਇੰਚ ਵੱਧ ਲਾ ਲਿਆ ਕਰੋ, ਫਿਰ ਮੋੜ ਸੌਖਾ ਜਾਂਦਾ। 20.5 ਤੇ 3 23.5, ਇੱਥੇ ਆਪਾਂ ਲਾਵਾਂਗੇ ਨਿਸ਼ਾਨ 23.5 ਤੇ। ਆ ਠੀਕ ਆ, 23.5, ਇੱਕ ਨਿਸ਼ਾਨ ਇੱਥੇ ਕਰਕੇ ਲਾਵਾਂਗੇ ਆਪਾਂ 23.5 ਦੇ, ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ 23.5 ਤੇ, ਅੱਧੀ ਕੰਨੀ ਛੱਡ ਕੇ। ਐ ਦੋ ਤਿੰਨ ਥਾਂ ਤੇ ਨਿਸ਼ਾਨ ਲਾ ਕੇ ਫਿਰ ਆਪਾਂ ਨੂੰ ਸੌਖਾ ਹੋ ਜਾਂਦਾ ਹੈ ਇਸ ਤਰ੍ਹਾਂ। ਪ੍ਰੈਸ ਆਪਣੇ ਕੋਲ ਗਰਮ ਆ, ਬਸ ਪ੍ਰੈਸ ਮਾਰ ਕੇ ਹੀ ਕੱਟਿਆ ਕਰੋ ਜਦੋਂ ਵੀ ਕੱਪੜਾ ਕੱਟਣਾ, ਫਿਰ ਸਫਾਈ ਆਉਂਦੀ ਹੈ ਵੱਧ, ਨਾਲੇ ਕੋਈ ਮਾੜੀ ਮੋਟੀ ਜਿਹੜੀ ਢਿੱਲ ਹੁੰਦੀ ਹੈ ਉਹ ਨਿਕਲ ਜਾਂਦੀ ਹੈ। ਜਦੋਂ ਆਪਾਂ ਬਾਅਦ ਚ ਪ੍ਰੈਸ ਮਾਰਦੇ ਹਾਂ ਫਿਰ ਸਭ ਦੀ ਕੱਪੜਾ ਖੁੱਲ੍ਹ ਜਾਂਦਾ, ਫਿਟਿੰਗ ਦਾ ਫਰਕ ਪੈ ਜਾਂਦਾ। ਆਪਾਂ ਮਿਣ ਮਿਣ ਕੇ ਰੱਖਿਆ ਹੁੰਦਾ, ਫਿਰ ਆਪਾਂ ਸੋਚਦੇ ਮੈਂ ਮਿਣ ਕੇ ਰੱਖਿਆ ਫਿਰ ਵੀ ਖੁੱਲ੍ਹਾ ਰਹਿ ਗਿਆ ਹਨਾ। ਉਹ ਮਾੜੇ ਮਾੜੇ ਨੇ ਅੱਧਾ ਇੰਚ ਦਾ ਫਰਕ ਰਹਿ ਜਾਂਦਾ ਹੈਗਾ। ਤਾਂ ਕਰਕੇ ਪ੍ਰੈਸ ਮਾਰਿਆ ਕਰੋ ਪਹਿਲਾਂ ਕੱਪੜੇ 'ਤੇ, ਫਿਰ ਉਸ ਤੋਂ ਬਾਅਦ ਕੱਟਿਆ ਕਰੋ। ਆਹ ਲਓ, ਜੇ ਮੈਂ ਹੁਣ ਇਹਦੇ ਕਰੀਜ਼ ਬਣਾਉਂਗਾ ਨਾ ਵਿਚਾਲੇ, ਇਸ ਤਰ੍ਹਾਂ ਪਹਿਲਾਂ ਕਰੀਜ਼ ਬਣਾਵਾਂਗੇ ਆਪਾਂ ਵਿਚਾਲੇ ਧੁਰੋਂ ਧੁਰ। ਇਹਦੇ ਨਾਲ ਵੀ ਫੁੱਲ ਲਾਸਟਿਕ ਵਾਲਾ ਪਲਾਜੋ ਆ। ਜੇ ਕਿਸੇ ਭੈਣ ਨੇ ਸਿੱਖਣਾ ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ ਬਈ ਸਾਨੂੰ ਪਲਾਜੋ ਵੀ ਕੱਟ ਕੇ ਦਿਖਾ ਦਿਓ, ਫਿਰ ਮੈਂ ਤੁਹਾਨੂੰ ਪਲਾਜੋ ਕੱਟ ਕੇ ਵੀ ਦਿਖਾ ਦੂੰ ਤੇ ਕੱਲ੍ਹ ਨੂੰ ਸਿਉਂ ਕੇ ਵੀ ਦਿਖਾ ਦੂੰਗਾ। ਕਮੈਂਟ ਵੱਧ ਕਰਿਆ ਕਰੋ, ਫਿਰ ਉਹਦੇ ਨਾਲ ਕੀ ਆ ਵੀਡੀਓ ਅੱਗੇ ਅੱਗੇ ਜਾਂਦੀ ਹੈ। ਜਦੋਂ ਆਪਾਂ ਲਾਈਕ ਕਰਦੇ ਹਾਂ, ਸ਼ੇਅਰ ਕਰਦੇ ਹਾਂ, ਕਮੈਂਟ ਕਰਦੇ ਹਾਂ, ਵੀਡੀਓ ਅੱਗੇ ਅੱਗੇ ਚਲੀ ਜਾਂਦੀ ਹੈ ਹਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਭੈਣੋ ਵੀ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਉਹਨੂੰ ਸਾਈਡ 'ਤੇ ਇੱਕ ਲਾਈਕ ਵਾਲਾ ਬਟਨ ਆਉਂਦਾ, ਉਹਨੂੰ ਨੱਪ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਲੱਗਦੀ ਹੈ ਹਨਾ। ਜਿਹੜੀ ਕੋਈ ਸਾਡੇ ਦੱਸਣ 'ਚ ਕਮੀ ਪੇਸ਼ੀ ਹੁੰਦੀ ਉਹ ਵੀ ਨਾਲ ਦੱਸਿਆ ਕਰੋ ਬਈ ਐਂ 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 ਹਨਾ, ਲਾਜ਼ਮੀ ਹੁੰਦਾ ਗਾ। ਇੱਕ ਜਣੇ ਦਿਮਾਗ ਹੋਰ ਹੁੰਦਾ, ਦੋ ਜਣਿਆਂ ਦਿਮਾਗ ਹੋਰ ਹੁੰਦਾ ਹੈ। ਤਾਂ ਆਪਦੀ ਰਾਏ ਜ਼ਰੂਰ ਦਿਆ ਕਰੋ ਵੀ ਇਸ ਤਰ੍ਹਾਂ ਕਰਕੇ ਬਈ ਹੋਰ ਵੀ ਵਧੀਆ ਬਣ ਸਕਦੀ ਵੀਡੀਓ। ਲੰਬਾਈ ਆਪਾਂ 1 ਇੰਚ ਘੱਟ ਕਰਨੀ ਇਹਨਾਂ ਦੀ, ਆਪਾਂ ਰੱਖਾਂਗੇ 43 ਤੇ ਇੱਥੋਂ ਰੱਖਾਂਗੇ ਆਪਾਂ 43.5 ਇੰਚ। ਆ ਲਓ, ਤੀਰਾ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ, ਜੇ ਗਲਾ ਪਿਛਲਾ ਵੱਡਾ ਮੰਨ ਕੇ ਚੱਲੋ 6.5, ਹੁਣ ਇਹਨਾਂ ਦਾ ਗਲਾ ਹੈਗਾ 7.5 ਬੈਕ, ਤਾਂ ਆਪਾਂ ਇਹਨੂੰ ਤੀਰਾ ਪੂਰਾ ਪੂਰੀ ਪਾਵਾਂਗੇ। ਇੱਥੋਂ 12 ਤੀਰਾ ਤਾਂ ਆਪਾਂ ਇਹਨੂੰ 12 ਹੀ ਪਾਵਾਂਗੇ। ਜੇ ਇਸ ਭੈਣ ਦਾ ਤੀਰਾ ਹੁੰਦਾ 12 ਪਰ ਗਲਾ ਹੁੰਦਾ 5 ਇੰਚ, ਫਿਰ ਆਪਾਂ ਇਹਨੂੰ 13 ਪਾਉਂਦੇ, ਯਾਨੀ ਕਿ ਫਿਰ ਆਪਾਂ ਇਹਨੂੰ 6.5 ਪਾਉਂਦੇ ਜੇ ਪਿਛਲਾ ਗਲਾ ਇਹਦਾ ਛੋਟਾ ਹੁੰਦਾ। ਹੁਣ ਇਹਦਾ ਪਿਛਲਾ ਗਲਾ ਹੀ ਵੱਡਾ ਹੈਗਾ, ਫਿਰ ਤਾਂ ਕਰਕੇ ਆਪਾਂ ਇਹਨਾਂ ਨੂੰ ਪੂਰਾ ਪੂਰੀ ਤੀਰ ਪਾਇਆ, ਜਿੰਨਾ ਹੈਗਾ ਉਨਾ ਹੀ ਰੱਖਿਆ, ਕਿਉਂਕਿ ਇਹਨਾਂ ਦਾ ਜਿਹੜਾ ਬੈਕ ਗਲਾ ਉਹ ਬਹੁਤ ਵੱਡਾ ਜ਼ਿਆਦਾ ਆ, ਡੀਪ ਆ। ਨੀਚੇ ਨੂੰ ਵੀ ਆਪਾਂ ਨੇ ਦੇਖ ਕੇ ਪਾਉਣਾ ਧਿਆਨ ਦੇ ਨਾਲ। ਇਹ ਵੀ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ, ਬਾਈ ਜਦੋਂ ਆਪਾਂ ਇੱਥੋਂ ਇਹਨੂੰ 6 ਪਾਉਣੇ ਆ ਤਾਂ ਫਿਰ ਆਪਣਾ ਮੋਢਾ ਛੋਟਾ ਨਹੀਂ ਹੁੰਦਾ? ਮੋਢਾ ਨਹੀਂ ਛੋਟਾ ਹੁੰਦਾ ਇਹਦੇ ਨਾਲ, ਬਿਲਕੁਲ ਬਾਕੀ ਸਹੀ ਆਉਂਦਾ। ਬਾਕੀ ਇੱਥੋਂ ਜਦੋਂ ਆਪਾਂ 6 ਇੰਚ ਪਾ ਲਿਆ, ਤੁਸੀਂ 7 ਇੰਚ ਪਾਉਣੇ ਤਾਂ ਮੋਢਾ ਬਾਹਲਾ ਵੱਡਾ ਹੋ ਜਾਂਦਾ, ਕਿਉਂਕਿ ਆਹ ਚੀਜ਼ ਐ ਏਰੀਆ ਵੱਡਾ ਹੋ ਜਾਂਦਾ ਤੇ ਫਿਰ ਤੁਹਾਡਾ ਮੋਢਾ ਕਾਫੀ ਵੱਡਾ ਹੋ ਜਾਂਦਾ, ਫਿਰ ਇੱਥੇ ਵਾਲ ਪੈਂਦੇ ਮੂਹਰੇ, ਜਿਹੜੇ ਕਿ ਬਹੁਤ ਬੁਰੇ ਲੱਗਦੇ ਆ। ਬਾਂਹ ਨੂੰ ਹਮੇਸ਼ਾ ਢਿੱਲੀ ਛੱਡ ਕੇ ਚੜਾਉਣਾ ਹੁੰਦਾ ਆਪਾਂ ਜਦੋਂ ਕੁੜਤੀ ਦੇ ਨਾਲ ਨਾਲ ਜੋੜਨਾ। ਆ ਲਓ, 10 ਦੂਣਾ 20, ਆ ਹੋ ਗਿਆ ਤੁਹਾਡਾ ਕਮਰ ਵਾਲਾ ਨਿਸ਼ਾਨ। ਇੱਥੋਂ ਕਈ ਭੈਣਾਂ ਦੇ ਕਮੈਂਟ ਆਉਂਦੇ ਬਈ ਤੁਸੀਂ ਕਿਵੇਂ ਰੱਖਦੇ ਹੋ, ਮੇਰਾ ਅੰਦਾਜ਼ਾ ਜਿਹਾ ਹੋ ਜਾਂਦਾ, ਬਾਕੀ ਮੈਂ ਤੁਹਾਨੂੰ ਤੁਹਾਡੇ ਵਾਲੇ ਹਿਸਾਬ ਨਾਲ ਨਿਸ਼ਾਨ ਲਾ ਕੇ ਦਿਖਾ ਦਿੰਦਾ। ਇਸ ਤਰ੍ਹਾਂ ਵੀ ਲਾ ਲਿਆ ਕਰੋ, ਠੀਕ ਆ। ਉਵੇਂ ਹੱਥ ਟਿਕ ਜਾਂਦਾ ਜਿਵੇਂ ਆਪਾਂ ਸ਼ੁਰੂ ਤੋਂ ਕੰਮ ਕਰਦੇ ਹਾਂ, ਫਿਰ ਅਸੀਂ ਇਸ ਤਰ੍ਹਾਂ ਗਲਾਈ ਪਾ ਦੇਣੀ ਤੁਸੀਂ। ਹੁਣ ਆਪਾਂ ਸਾਈਡ ਸਿਲਾਈ ਦਾ ਨਿਸ਼ਾਨ ਲਾਵਾਂਗੇ ਚਾਕਾਂ ਵਾਲੀ 15, ਆਪਾਂ ਇੱਥੋਂ ਲਾਵਾਂਗੇ 16 ਇੰਚ, ਤੇ ਇਹ ਲਾਜ਼ਮੀ ਮਿਣ ਵੀ ਲਿਆ ਕਰੋ ਬਾਅਦ 'ਚ ਫਿਟਿੰਗ ਦਾ ਨਿਸ਼ਾਨ ਲਾਉਣ ਵੀ ਕਿੰਨੀ ਰਹਿ ਰਹੀ ਹੈ, ਵੱਧ ਘੱਟ ਹੋਵੇ ਤਾਂ ਇਹਨੂੰ ਉੱਪਰ ਨੀਚੇ ਕਰ ਲਿਆ ਕਰੋ, ਠੀਕ ਆ। ਨੀਚੇ ਇਸ ਭੈਣ ਨੂੰ ਮੈਂ ਪੂਰਾ ਪੂਰਾ ਤਾਂ ਰੱਖਿਆ ਕੱਪੜਾ, ਆ ਦੇਖੋ 43 ਸੀਗਾ, ਮੈਂ 43.5 ਤਾਂ ਰੱਖਿਆ ਪੂਰਾ ਪੂਰਾ। ਇਹ ਨਾ ਪੱਟੀ ਲੱਗੂਗੀ ਪਜਾਮੇ ਨਾਲ ਦੀ, ਪਲਾਜੋ ਦੇ ਨਾਲ ਦੀ, ਉਹ ਉੱਪਰ ਨੂੰ ਫੋਲਡ ਕਰਨੀ ਆਪਾਂ ਨੇ, ਠੀਕ ਆ। ਤਾਂ ਕਰਕੇ ਆਪਾਂ ਪੂਰਾ ਪੂਰਾ ਰੱਖਿਆ। ਜੇ ਤੁਸੀਂ ਇਹਦੇ ਪਲਾਜੋ ਦੀ ਕਟਿੰਗ ਪਲੱਸ ਸਿਲਾਈ ਦੇਖਣੀ ਚਾਹੁੰਦੇ ਹੋ ਤਾਂ ਕਮੈਂਟ ਕਰਿਆ ਕਰੋ, ਫਿਰ ਆਪਾਂ ਇਹਦੀ ਕਟਿੰਗ ਵੀ ਪਾਵਾਂਗੇ, ਨਾਲ ਨਾਲ ਹੀ ਸਿਲਾਈ ਪਾਵਾਂਗੇ, ਠੀਕ ਆ ਜੀ। ਤੇ ਜਿਹੜੀਆਂ ਭੈਣਾਂ ਨੂੰ ਕਮੈਂਟ ਨਹੀਂ ਕਰਨਾ ਆਉਂਦਾ ਉਹ WhatsApp ਤੇ ਬੋਲ ਕੇ ਭੇਜ ਦਿਆ ਕਰੋ ਵੀ ਸਾਡਾ ਬਈ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਫਿਰ ਤੁਹਾਡੇ ਕੋਲ ਸਾਰੀਆਂ ਵੀਡੀਓ ਦੋਨੇ ਚੈਨਲਾਂ ਦੀਆਂ ਆਪਦੀ ਆਪ ਹੀ ਆਉਣ ਲੱਗ ਜਾਣਗੀਆਂ। ਪਹਿਲਾਂ ਆਪਾਂ ਟੱਕਾਂ ਦੇ ਉੱਪਰ ਟੱਕ, ਠੀਕ ਆ, ਅੱਧੀ ਕੰਨੀ ਆਪਾਂ ਨੇ ਕੱਢਤੀ ਜੀ। ਲਓ ਜੀ, ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਬਸ, ਮੋਢਾ ਜ਼ਿਆਦਾ ਵੱਡਾ ਨਹੀਂ ਕਰਨਾ ਤੁਸੀਂ, ਤੇ ਮੋਢਾ ਵੱਡਾ ਹੋ ਜਾਂਦਾ ਫਿਰ ਸਾਰੀ ਸੈਟਿੰਗ ਸੂਟ ਦੀ ਖਰਾਬ ਹੋ ਜਾਂਦੀ ਹੈ। ਬਿਲਕੁਲ ਸਿੱਧੇ ਆਹ ਆਪਾਂ ਨਾਲ ਦੀ ਨਾਲ ਟੱਕ ਫਿਟਿੰਗ ਵਾਲਾ, ਠੀਕ ਆ, ਇਸ ਤਰ੍ਹਾਂ ਲਾ ਲੈਣਾ, ਉਵੇਂ ਇਹਨੂੰ ਫੋਲਡ ਕਰ ਦੇਣਾ। ਇੱਕ ਵਾਰੀ ਆਪਾਂ ਪ੍ਰੈਸ ਫਿਰ ਲਾਵਾਂਗੇ ਗਰਮ ਤੇ, ਪ੍ਰੈਸ ਕੋਲੇ ਬਸ ਤੁਸੀਂ ਗਰਮ ਖਿਜਾਉਣੀ ਨਹੀਂ, ਗਰਮ ਪ੍ਰੈਸ ਰੱਖਿਆ ਕਰੋ ਕੋਲੇ, ਸਫਾਈ ਤਾਂ ਪੂਰੀ ਆਊਗੀ ਫੁੱਲ ਬਟਾ ਫੁੱਲ। ਤੁਸੀਂ ਆਪ ਹੀ ਕਹੋਗੇ ਵੀ ਸਾਡਾ ਹੱਥ ਦਾ ਫਰਕ ਪੈ ਗਿਆ, ਕਿਉਂਕਿ ਪ੍ਰੈਸ ਨੇ ਪੂਰਾ ਹੀ ਕੰਮ ਕਰਨਾ। ਜਿੱਥੇ ਮੈਂ ਤੁਹਾਨੂੰ ਕਿਹਾ ਨਾ ਪ੍ਰੈਸ ਨੇ ਵਾਲ ਕੱਢਣੇ, ਜਿਵੇਂ ਹੁਣ ਆਹ ਢਿੱਲ ਆ, ਇਹ ਜਦੋਂ ਢਿੱਲ ਨਿਕਲ ਜੂ ਫਿਰ ਆਪਣਾ ਸੂਟ ਖੁੱਲ੍ਹ ਜਾਂਦਾ ਬਾਅਦ 'ਚ, ਫਿਰ ਫਿਟਿੰਗ ਦੁਬਾਰੇ ਕਰਨੀ ਪੈਂਦੀ ਹੈ ਨਾ, ਸਿਉਣਾ ਮਾਰਨੀਆਂ, ਧਾਗਾ ਚੜਾਉਣਾ ਦੁਬਾਰੇ, ਨਾਲੇ ਗਾਹਕ ਆ ਕੇ ਬੋਲਦਾ ਵੀ ਤੁਸੀਂ ਧਿਆਨ ਨਾਲ ਨਹੀਂ ਸਿਉਂਤਾ, ਆਪ ਨਹੀਂ ਬਣਾਇਆ, ਗਾਹਕ ਫੜਾਇਆ ਹੋਊਗਾ ਹੈ ਨਾ, ਸੌ ਸੌ ਕੁਛ ਬੋਲਦਾ। ਪਹਿਲੇ ਹੀ ਤਾਂ ਕਰਕੇ ਤਾਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਧਿਆਨ ਨਾਲ ਬਣਾਇਆ ਕਰੋ, ਪ੍ਰੈਸ ਮਾਰ ਕੇ ਕੱਟਿਆ ਕਰੋ।
ਜਿੰਨੇ ਵੀ ਵਲ ਹੁੰਦੇ ਆ। ਜਦੋਂ ਆਪਾਂ ਕਰੀਜ਼ ਪਾ ਲੈਂਦੇ ਵਿਚਾਲੇ, ਤਾਂ ਇਹਦੇ ਨਾਲ ਆਪਣਾ ਸਾਰਾ ਜਿਹੜੀ ਦਿੱਕਤ ਹੁੰਦੀ ਦੂਰ ਹੋ ਜਾਂਦੀ ਆ। ਇੱਥੋਂ ਆਪਾਂ ਹੁਣ ਸਾਰੇ ਨੂੰ ਮਿਣਾਂਗੇ ਕਿੰਨਾ ਰਹਿ ਰਿਹਾ ਟੋਟਲ ਏਰੀਆ। 12.1 ਸੂਤ, 12.1 ਸੂਤ ਤੇ 12.1 ਸੂਤ। ਲਓ, ਉਸੇ ਤਰ੍ਹਾਂ ਹੀ ਆਪਾਂ ਇਹਦੇ ਕਰੀਬ ਪਾ ਲਾਂਗੇ। ਕਿਸੇ ਵੀ ਚੀਜ਼ ਦੀ ਜੇ ਤੁਹਾਨੂੰ ਸਮਝ ਨਹੀਂ ਨਾ ਆਉਂਦੀ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ। ਤੁਹਾਡੇ ਇੱਕ ਕਮੈਂਟ ਕਰਨ ਦੇ ਨਾਲ ਸਾਰੀਆਂ ਭੈਣਾਂ ਦਾ ਫਾਇਦਾ ਹੁੰਦਾ ਹੈ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਜਦੋਂ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ, ਤੁਸੀਂ ਕਮੈਂਟ ਕਰਿਆ ਕਰੋ ਵੀ ਸਾਨੂੰ ਆਹ ਚੀਜ਼ ਦਾ ਹਜੇ ਤੱਕ ਪਤਾ ਨਹੀਂ ਲੱਗਿਆ, ਹਨਾ। ਸੰਗਣ ਦੀ ਕੋਈ ਲੋੜ ਨਹੀਂ, ਤੇ ਜੇ ਸਮਝ ਆਉਂਦੀ ਤਾਂ ਵੀ ਕਮੈਂਟ ਕਰਕੇ ਦੱਸਿਆ ਕਰੋ। ਜਦੋਂ ਤੁਸੀਂ ਸੂਟ ਬਣਾਉਣੇ ਉਹ ਵੀ ਸਾਨੂੰ ਦੱਸਿਆ ਕਰੋ ਬਈ ਮੈਂ ਹੁਣ ਸੂਟ ਬਣਾਇਆ ਸੀਗਾ, ਅੱਗੇ ਨੂੰ ਮੇਰੇ ਹੱਥ ਦਾ ਫਰਕ ਆ, ਮੈਨੂੰ ਇੱਥੇ ਇੱਥੇ ਦਿੱਕਤ ਆਈ, ਇੱਥੇ ਇੱਥੇ ਨਹੀਂ ਆਈ। ਇਹ ਚੀਜ਼ਾਂ ਲਾਜ਼ਮੀ ਸ਼ੇਅਰ ਕਰਿਆ ਕਰੋ, ਹਨਾ, ਵੀ ਆਹ ਚੀਜ਼ ਦੀ ਸਾਨੂੰ ਦਿੱਕਤ ਆਉਂਦੀ ਹੈ, ਹਜੇ ਵੀ ਗਲਾ ਪਿੱਛੇ ਨੂੰ ਜਾਂਦਾ ਜਾਂ ਨਹੀਂ ਜਾਂਦਾ, ਹਨਾ, ਤਾਂ ਕਿ ਆਪਾਂ ਉਹਦਾ ਕੋਈ ਹੱਲ ਕਰ ਸਕੀਏ। ਬਾਕੀ ਬੈਕ ਤੋਂ ਜ਼ਰੂਰ ਚੱਕ ਦਿਆ ਕਰੋ, ਜਿਹੜੀਆਂ ਭੈਣਾਂ ਕਹਿੰਦੀਆਂ ਗਲਾ ਪਿੱਛੇ ਨੂੰ ਜਾਂਦਾ, ਉਹ ਬੈਕ ਤੋਂ ਲਗਭਗ 0.75 ਇੰਚ। ਜੇ ਇਹਦੇ ਕੱਪੜਾ ਵਧੀਆ ਮੈਂ ਤੁਹਾਨੂੰ ਇਹਦੇ ਵੀ ਚੱਕ ਕੇ ਦਿਖਾ ਦੂੰਗਾ। ਵੈਸੇ ਇਸ ਭੈਣ ਦਾ ਸੂਟ ਕਾਫੀ ਟਾਈਮ ਤੋਂ ਆਪਾਂ ਬਣਾਉਣੇ, ਇਹਨਾਂ ਦੇ ਇਹੋ ਜਿਹੀ ਦਿੱਕਤ ਕੋਈ ਨਹੀਂ ਆਉਂਦੀ। ਠੀਕ ਆ, ਪੂਰਾ ਪੂਰਾ ਆਪਾਂ ਤਾਂ ਰੱਖਿਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸਤਾ ਸੀ ਵੀ ਨੀਚੇ ਆਪਾਂ ਪੱਟੀ ਲਾਉਣੀ ਇਹਦੇ ਪਲਾਜੋ ਦੇ ਨਾਲ ਦੀ। ਆਹ ਲਓ, ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਹੋ ਜਾਂਦਾ ਉਹ ਇਸ ਤਰ੍ਹਾਂ ਰੱਖ ਲਿਆ ਕਰੋ ਵੱਧ, ਠੀਕ ਆ। ਕੱਲ੍ਹ ਪਰਸੋਂ ਇੱਕ ਭੈਣ ਦਾ ਕਮੈਂਟ ਆ ਰਿਹਾ ਸੀ ਵੀ ਬਾਈ ਆਹ ਸਾਈਡ ਤੋਂ ਚੱਕਣਾ ਕਿ ਨਹੀਂ, ਇਹ ਚੱਕਣਾ ਹੁੰਦਾ ਇੱਥੋਂ ਤੱਕ, ਠੀਕ ਆ। ਹਾਂ, ਮੈਂ ਨਿਸ਼ਾਨ ਵੀ ਤੁਹਾਨੂੰ ਲਾ ਕੇ ਦਿਖਾਉਣਾ। ਆਹ ਬਾਹਲਾ ਨਹੀਂ ਆਪਣੇ, ਕਿਉਂਕਿ ਗਲਾ ਡੀਪ ਆ ਨਾ, ਫਿਰ ਜ਼ਿਆਦਾ ਕੱਪੜਾ ਨਹੀਂ ਰੱਖਣਾ ਇਹ ਇਸ ਤਰ੍ਹਾਂ। ਲਓ ਜੀ, ਦੇਖ ਲਓ ਧਿਆਨ ਦੇ ਨਾਲ, ਪੂਰਾ ਨਿਸ਼ਾਨ ਦੀਂਦੇ ਆ ਨਹੀਂ ਦੀਂਦੇ, ਸਾਰਾ ਕੁਝ ਦੱਸਿਆ ਕਰੋ ਨਾਲ ਨਾਲ, ਹਨਾ। ਫਿਰ ਤਾਂ ਕਰਕੇ ਮੈਂ ਗੂੜਾ ਨਿਸ਼ਾਨ ਲਾਉਣ ਲੱਗ ਗਿਆ ਸੀਗਾ ਵੀ ਤੁਹਾਨੂੰ ਨਿਸ਼ਾਨ ਹੀ ਨਾ ਦਿਸੇ, ਫਿਰ ਪਤਾ ਨਹੀਂ ਲੱਗਣਾ। ਆਹ ਲਓ, ਇੱਕ ਵਾਰੀ ਆਪਾਂ ਪ੍ਰੈਸ ਕਰ ਦਿੰਦੇ ਹਾਂ ਸਾਈਡ ਤੇ। ਲਓ ਜੀ, ਟੱਕਾਂ ਦੇ ਵਿੱਚ ਆਪਾਂ ਟੱਕ ਲਾਵਾਂਗੇ ਉਵੇਂ। ਹਾਂ, ਇੱਥੋਂ ਆਪਾਂ ਨੇ ਹਲਕੀ ਹਲਕੀ ਸ਼ੇਪ ਦੇਣੀ, ਜ਼ਿਆਦੇ ਕੱਪੜਾ ਨਹੀਂ ਬੈਕ ਤੇ ਛੱਡਣਾ, ਫਿਰ ਨਾ ਵਲ ਪੈਂਦੇ ਆ ਜ਼ਿਆਦੇ। ਲਗਭਗ 0.75 ਇੰਚ ਆਪਾਂ ਨੇ ਬਸ ਇੱਥੋਂ ਇੰਨਾ, ਉਧਰ ਵੀ ਇੱਥੋਂ ਇੰਨਾ ਚੱਕਣਾ ਹੀ ਚੱਕਣਾ, ਇਹ ਭੁੱਲਿਆ ਨਾ ਕਰੋ। ਹੁਣ ਟੱਕਾਂ ਦੇ ਉੱਪਰ ਆਪਾਂ ਟੱਕ ਲਾਵਾਂਗੇ ਇਸ ਤਰ੍ਹਾਂ। ਪਲੂੰਗਾਂ ਦੇ ਨਿਸ਼ਾਨ ਨਾ ਆਪਾਂ ਨਾਲ ਦੀ ਨਾਲ ਹੀ ਚੱਕ ਦੇਣੇ, ਫਿਰ ਬਾਅਦ ਚ ਮਸ਼ੀਨ ਪਾਸੇ ਕਰਕੇ ਨਿਸ਼ਾਨ ਲਾਉਣੇ ਔਖੇ ਹੋ ਜਾਂਦੇ ਆ। ਇਹ ਆਹ ਦੇਖੋ, ਐਂ ਕਰਕੇ ਤਿੰਨ ਹਿੱਸੇ ਬਣਾ ਲਿਆ ਕਰੋ ਇਹਦੇ ਇਸ ਤਰ੍ਹਾਂ।
ਇੱਥੋਂ ਦੇਖਣਾ ਕਿੰਨਾ ਆਪਣਾ 3.5, 3.5 ਤੇ 3.5, 3 ਇੰਚ ਇੱਥੋਂ ਨਾ, ਜ਼ਿਆਦਾ ਗੈਪ ਨਹੀਂ ਪਾਉਣਾ ਆਪਾਂ। ਹੁਣ ਇਸ ਭੈਣ ਦੀਆਂ ਜਿਹੜੀਆਂ ਪਲੋਈਆਂ ਹੈਗੀਆਂ ਤਿਆਰ ਆ ਉਹ 10.5 ਤੇ, 10.5 ਤੋਂ ਉੱਪਰ ਨੀਵੀਆਂ ਹੀ ਆਉਣਗੀਆਂ। ਆਪਾਂ ਲਾਵਾਂਗੇ 11.25 ਦੇ ਨਿਸ਼ਾਨ, ਕਿਉਂਕਿ ਇਹਨਾਂ ਦੀ ਛਾਤੀ ਭਾਰੀ ਹੈ ਥੋੜ੍ਹੀ, ਆਪਾਂ ਉਸ ਹਿਸਾਬ ਦੇ ਨਾਲ ਨਿਸ਼ਾਨ ਲਾਵਾਂਗੇ। ਇਹ ਆ ਦੇਖੋ, ਇੱਥੇ ਆਪਣਾ ਮੇਨ ਨਿਸ਼ਾਨ ਆ ਗਿਆ ਨਾ ਗਲਾ, ਇੱਥੋਂ ਆਪਾਂ ਚੱਕਾਂਗੇ ਨਿਸ਼ਾਨ 10.5, 11.1 ਸੂਤ ਆ ਲਓ। ਠੀਕ ਆ, ਛਾਤੀ ਦਾ ਹਿਸਾਬ ਹੁੰਦਾ, ਨਾ ਕਿ ਵੀ ਆਹ ਨਾਪ ਦਾ, ਕਿਸੇ ਦੀ ਛਾਤੀ ਭਾਰੀ ਆ, ਕਿਸੇ ਦੀ ਛਾਤੀ ਘੱਟ ਆ, ਉਸ ਹਿਸਾਬ ਨਾਲ ਪਲੇਟਾਂ ਦੇ ਨਿਸ਼ਾਨ ਲੱਗਦੇ ਹੁੰਦੇ ਆ। ਇੱਥੋਂ ਆਪਾਂ 7 ਇੰਚ ਥੱਲੇ ਨੂੰ ਆ ਲਓ। ਠੀਕ ਹੈ ਜੀ। ਹੁਣ ਆਪਾਂ ਇੱਕ ਲੜ ਚੱਕਾਂਗੇ, ਆ ਲਓ, ਇੱਥੇ ਆ ਕੇ ਨਿਸ਼ਾਨ ਆਪਾਂ ਐਂ ਟੋਹ ਕੇ ਲਾ ਲਿਆ ਕਰੋ ਪੂਰੀ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਣੇ ਆਹ ਨਿਸ਼ਾਨ ਆ, ਠੀਕ ਆ। ਇਸ ਤੋਂ ਬਾਅਦ ਆਹ ਨਿਸ਼ਾਨ ਆ ਗਏ, ਆ ਲਓ। ਆਹ ਫਰੰਟ ਪੱਲਾ, ਇੱਥੇ ਆਪਾਂ ਨੰਬਰ ਲਿਖਾਂਗੇ 1681 ਤੇ ਇੱਥੇ ਆਪਾਂ ਉੱਪਰੋਂ ਗਲਾ ਕਿੰਨਾ ਉਹ ਲਿਖਾਂਗੇ 6.5 ਗਲਾ ਅਗਲਾ ਆਪਾਂ ਲਿਖਤਾ 6.5। ਬੈਕ ਗਲਾ ਹੈਗਾ ਭੈਣ ਦਾ 7.5, ਇੱਥੇ ਆਪਾਂ ਲਿਖਾਂਗੇ 7.5। ਸਾਈਡ ਵਾਲੇ ਪਲੂੰਗੇ ਨਿਸ਼ਾਨ ਆਪਾਂ ਲਾਉਣੇ ਆ, ਉਹ ਵੀ ਧਿਆਨ ਨਾਲ ਦੇਖੋ ਕਿਵੇਂ ਲਾਉਣੇ ਆ। 1.5.1 ਸੂਤ, ਛਾਤੀ ਭਾਰੀ ਦੀ ਹੌਲੀ ਹਿਸਾਬ ਨਾਲ ਹੁੰਦਾ ਇਹ। ਇੱਥੋਂ ਪੈਰ ਪੈਰ ਦਾ ਇੱਧਰ ਨੂੰ ਕਰ ਲਿਆ ਕਰੋ ਐਵੇਂ, 1.5.1 ਸੂਤ, ਪੈਰ ਪੈਰ ਦਾ ਆਪਾਂ ਨੇ ਨੀਚੇ ਨੂੰ ਕਰ ਲੈਣਾ, ਇਹ ਚੀਜ਼ ਦਾ ਧਿਆਨ ਰੱਖਣਾ ਇਸ ਤਰ੍ਹਾਂ। ਹੁਣ ਆਪਾਂ ਹੇਠਾਂ ਨਿਸ਼ਾਨ ਲਾਵਾਂਗੇ ਉਵੇਂ ਆਪਾਂ ਇਹ ਐਂ ਕਰਕੇ, ਠੀਕ ਆ। ਇੱਥੋਂ ਹਲੋ, ਇਧਰ ਆਰ ਪਾਰ ਵੀ ਹੋ ਗਏ ਸੀ ਨਿਸ਼ਾਨ, ਪੂਰਾ ਧਿਆਨ ਦੇ ਨਾਲ ਇਹ ਇੱਥੋਂ, ਠੀਕ ਆ ਜੀ। ਹੁਣ ਆਪਾਂ ਇਹ ਪਲੂੰਗਾ ਨਿਸ਼ਾਨ ਤਾਂ ਆਪਣੇ ਗਏ ਚੱਕੇ। ਹੁਣ ਆਪਾਂ ਉੱਤੋਂ ਲਿਖਾਂਗੇ ਫਿਟਿੰਗ। ਫਿਟਿੰਗ ਹੈਗੀ ਇਹਨਾਂ ਦੀ 20 ਇੰਚ, ਆਹ 20 ਇੰਚ ਫਿਟਿੰਗ ਆ। ਕਮਰ ਹੈਗੀ 6.75, ਆਹ ਆਪਾਂ ਲਿਖਤੀ 6.75। ਤੇ ਚਾਕਾਂ ਕੋਲੋਂ ਹਿੱਪ ਹੈਗੀ ਆ 20.5, ਇੱਥੋਂ ਆਪਾਂ ਲਿਖਾਂਗੇ 20.5, ਠੀਕ ਹੈ ਜੀ। ਤੇ ਘੇਰਾ ਵੀ ਭੈਣ ਦਾ ਹੈਗਾ 20.5, ਠੀਕ ਆ। ਸਾਰਾ ਆਪਣਾ ਅਗਲਾ ਪਿਛਲਾ ਪੱਲਾ ਕੱਟਿਆ ਗਿਆ ਨਾ, ਜਿਹੜੀਆਂ ਭੈਣਾਂ ਦੀ ਸਮੱਸਿਆ ਸੀਗੀ ਵੀ ਗਲਾ ਪਿੱਛੇ ਹੋ ਜਾਂਦਾ, ਉਹ ਇਹਦੇ ਨਾਲ ਹਟ ਜੂ ਜਾਣ ਪਿੱਛੇ ਨੂੰ, ਠੀਕ ਆ। ਆਹ ਲਓ, ਮੋਢਾ ਕਦੇ ਵੀ ਨਹੀਂ ਛੋਟਾ ਹੁੰਦਾ, 6 ਪਾਉਣ ਨਾਲ ਜਾਂ 6.5 ਪਾਉਣ ਨਾਲ, ਇਹ ਚੀਜ਼ ਸਮਝ ਲਈ ਵੱਡਾ ਹੋ ਜਾਂਦਾ ਜਦੋਂ ਤੁਸੀਂ 7 ਜਾਂ 7.5 ਪਾ ਦਿਓ। ਜੇ ਭਾਰੀ ਬੁੜੀ ਤਾਂ ਉਹਦਾ ਮੋਢਾ ਕੁਦਰਤੀ ਛੋਟਾ ਪਊਗਾ, ਨਾ ਕਿ ਵੱਡਾ ਪਊਗਾ। ਹੁਣ ਆਪਾਂ ਇਸੇ ਤਰ੍ਹਾਂ ਬਾਂਹ ਕੱਟਾਂਗੇ, ਬਾਂਹ ਦੇ ਵਿੱਚ ਹਲਕਾ ਜਿਹਾ ਜੋੜ ਪਊਗਾ। ਪਹਿਲਾਂ ਆਪਾਂ ਇੱਕ ਵਾਰੀ ਪ੍ਰੈਸ ਗਰਮ ਲਾ ਲਈਏ ਨਾ, ਤਾਂ ਕਿ ਉਨੀ ਵਧੀਆ ਕੱਟੀ ਜਾਂਦੀ ਹੈ ਬਾਂਹ ਵਗੈਰਾ। ਚਲੋ ਆਪਾਂ ਪ੍ਰੈਸ ਲਾ ਲਈ ਗਰਮ। ਬਾਂਹ ਦੀ ਲੰਬਾਈ ਹੈਗੀ ਭੈਣ ਦੀ 18.5 ਇੰਚ, ਅੰਦਰਲਾ ਪਾਸਾ, ਸਿੱਧਾ ਪਾਸਾ ਆਪਾਂ ਅੰਦਰ ਕਰਾਂਗੇ ਇਹ ਇਸ ਤਰ੍ਹਾਂ, ਠੀਕ ਆ। ਬਾਂਹ ਦੇ ਵਿੱਚ ਜੋੜ ਵੀ ਪਾਉਣਾ ਆਪਾਂ, ਜੋੜ ਕਿਵੇਂ ਪਾਉਣਾ ਉਹ ਵੀ ਦੇਖਿਆ ਕਰੋ ਧਿਆਨ ਦੇ ਨਾਲ। ਬਾਕੀ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਕਮੈਂਟ ਕਰਿਆ ਕਰੋ ਬਈ ਆਹ ਚੀਜ਼ ਦਾ ਸਾਨੂੰ ਪਤਾ ਨਹੀਂ ਲੱਗਿਆ, ਹਨਾ। ਫਿਰ ਹੀ ਆਪਣਾ ਚੈਨਲ ਬਣਾਉਣ ਦਾ ਹੀ ਫਾਇਦਾ ਹੈਗਾ। ਜੇ ਤੁਹਾਨੂੰ ਸਮਝ ਹੀ ਨਾ ਆਈ ਫਿਰ ਆਪਾਂ ਇਕੱਲੇ ਕੋਈ ਵਿਊ ਦਾ ਨਹੀਂ ਚੱਕਰ ਹੁੰਦਾ, ਤੁਹਾਨੂੰ ਸਮਝ ਆਉਣੀ ਚਾਹੀਦਾ ਮੇਨ। ਮੈਂ ਪਹਿਲੇ ਦਿਨ ਤੋਂ ਇਹ ਜ਼ੋਰ ਲਾ ਰਿਹਾ ਵੀ ਸਿੱਖਣਗੀਆਂ ਜਦੋਂ ਭੈਣਾਂ ਫਿਰ ਆਪਣਾ ਫਾਇਦਾ ਹੋਊਗਾ ਵੀ ਹਾਂ, ਹਨਾ। ਚਲੋ ਸਭ ਤੋਂ ਪਹਿਲਾਂ ਤਾਂ ਆਹ ਚੀਜ਼ ਮੇਰੀ ਫੋਲੋ ਕਰੋ ਵੀ ਪ੍ਰੈਸ ਮਾਰ ਮਾਰ ਕੇ ਕੱਪੜਾ ਕੱਟਣਾ, ਪ੍ਰੈਸ ਮਾਰ ਮਾਰ ਕੇ ਕੱਪੜਾ ਸਿਲਾਈ ਕਰਨਾ। ਮੈਂ ਭਾਵੇਂ ਕਛਹਿਰਾ ਬਣਾਵਾਂ ਭਾਵੇਂ ਨੀਕਰ, ਪ੍ਰੈਸ ਮਾਰ ਕੇ ਤੁਹਾਨੂੰ ਕਹਿਣਾ ਹੁਣ ਕੱਟਦਾ ਹੁੰਦਾ ਗਾ ਤੇ ਪ੍ਰੈਸ ਮਾਰ ਕੇ ਸਿਲਾਈ ਕਰ। ਹਾਂ ਠੀਕ ਆ। ਇੱਥੋਂ ਹਲਕਾ ਜਿਹਾ ਜੋੜ ਪਊਗਾ ਇੱਥੇ, ਜੇ ਬੈਕ ਤੇ ਪਾਉਣਾ ਤਾਂ ਆਪਾਂ ਦੇਖ ਲਾਂਗੇ ਕਿੰਨਾ ਮੋਢਾ, 17.5 18.5, ਬਸ ਬੈਕ ਤੇ ਆਪਾਂ ਥੋੜ੍ਹਾ ਜਿਹਾ ਜੋੜ ਪਾ ਦਾਂਗੇ ਇਹਨਾਂ ਦੇ। ਹੁਣ ਹੈਗੀ ਆ 18.5 ਦੇ ਬਾਂਹ ਦੀ ਲੰਬਾਈ, ਆਪਾਂ ਰੱਖਾਂਗੇ 20.5 ਪੌਣੇ 21। ਇਹ ਇਸ ਤਰ੍ਹਾਂ। ਇੱਕ ਭੈਣ ਦਾ ਕਮੈਂਟ ਆ ਰਿਹਾ ਸੀਗਾ ਬਾਹਰ, ਕੱਲ੍ਹ ਪਰਸੋਂ ਮੈਂ ਦੇਖਿਆ ਸੀਗਾ, ਉਹ ਕਹਿੰਦੇ ਬਾਈ ਤੁਸੀਂ ਜੋੜ ਕਿਵੇਂ ਪਾਉਂਦੇ ਹੋ ਨਾ ਬੈਕ ਵਾਲਾ। ਤੇ ਆਹ ਲਓ ਹੁਣ ਮੈਂ ਤੁਹਾਨੂੰ ਜੋੜ ਪਾ ਕੇ ਵੀ ਦਿਖਾਉਂਦਾ ਬੈਕ ਪੱਲੇ 'ਤੇ ਆਪਾਂ ਜੋੜ ਕਿਵੇਂ ਪਾਉਣਾ। ਯਾਨੀ ਤੁਸੀਂ ਜਿੰਨੇ ਵੀ ਕਮੈਂਟ ਕਰਦੇ ਹੋ ਮੈਂ ਸਾਰੇ ਪੜ੍ਹਦਾ ਹੁੰਦਾ, ਫਿਰ ਜਦੋਂ ਮੈਨੂੰ ਯਾਦ ਆ ਜਾਂਦੀ ਵੀ ਆਹ ਚੀਜ਼ ਤੁਸੀਂ ਕਹੀ ਸੀ, ਫਿਰ ਮੈਂ ਉਹ 'ਤੇ ਅਮਲ ਵੀ ਕਰਦਾ। ਇਹ ਨਹੀਂ ਹੈ ਮੈਂ ਤੁਹਾਡੇ ਕਮੈਂਟ ਅਣਦੇਖੇ ਕਰ ਦਿੰਦਾ, ਹੈ ਨਾ। ਇਹ ਆਹ ਲਓ। ਤੁਸੀਂ ਜਦੋਂ ਬੈਕ 'ਤੇ ਜੋੜ ਪਾਉਣਾ ਫਿਰ ਉਹਨੂੰ ਐਂ ਟਪਾ ਲਿਆ ਕਰੋ ਅੱਗੇ ਨੂੰ। ਇਹ ਆਹ ਲਓ। ਠੀਕ ਆ। ਹੁਣ ਜਿਹੜਾ ਮੋਢਾ ਹੈਗਾ ਇਹਨਾਂ ਦਾ ਉਹ 17.5 ਇੰਚ ਆ। ਇਹ ਇੱਥੋਂ ਇੱਥੇ 17.5 ਹੋ ਗਿਆ, ਆਹ ਹੋ ਗਿਆ ਥੋੜ੍ਹਾ ਦਬਾਅ ਇਸ ਤਰ੍ਹਾਂ। ਹੁਣ ਆਪਾਂ ਇਹਦੇ ਉੱਤੇ ਵਿਛਾ ਲਾਂਗੇ ਕੱਪੜਾ ਜਿੰਨਾ ਲੋੜ ਮੁਤਾਬਕ, ਇਹ ਐਵੇਂ ਕਰਕੇ ਵਿਛਾ ਸਕਦੇ, ਠੀਕ ਆ। ਇੱਥੇ ਮਾਰਾਂਗੇ ਆਪਾਂ ਪ੍ਰੈਸ, ਜਿੰਨਾ ਆਪਣਾ ਸਿਉਣ ਦੇ ਵਿੱਚ ਕੱਪੜਾ ਆਊਗਾ ਉਨੀ ਚੜ੍ਹਾ ਕਰ ਦੇਣਾ। ਇਹ ਐਂ। ਜੋੜ ਹਮੇਸ਼ਾ ਜੇ ਪਾਉਣਾ ਵੀ ਪੈ ਜੇ ਤਾਂ ਪਿਛਲੇ ਪਾਸੇ ਚਾਹੀਦਾ ਹੁੰਦਾ ਆਪਾਂ ਨੂੰ ਇੱਥੇ, ਇਹ ਚੀਜ਼ ਦਾ ਧਿਆਨ ਰੱਖਣਾ, ਇੱਥੇ ਮੂਹਰੇ ਨਹੀਂ ਚਾਹੀਦਾ ਹੁੰਦਾ ਜੋੜ, ਇਹ ਲਾਜ਼ਮੀ ਧਿਆਨ ਰੱਖਣਾ, ਬੈਕ ਤੇ ਜੋੜ ਪੈਂਦਾ ਹੁੰਦਾ ਗਾ ਜੇ ਪਾਉਣੇ ਪਵੇ ਇੱਕ ਲੜ 'ਚ ਦਾ, ਹਨਾ। ਇਹ ਆ ਲਓ। ਹੁਣ ਆਪਾਂ ਨੇ ਆਹ ਨਿਸ਼ਾਨ ਲਾ ਲਈਏ ਪਹਿਲਾਂ ਗਲਾਈ ਵਾਲਾ। ਢਲਾਣ ਤੁਸੀਂ 3 ਵੀ ਦੇ ਸਕਦੇ ਹੋ, 3.25 ਵੀ ਦੇ ਸਕਦੇ ਹੋ, ਆਪਾਂ ਇਹਨਾਂ ਭੈਣ ਦੇ ਦੇਵਾਂਗੇ 3.25। ਆਹ ਲਓ। ਤੇ ਬਾਂਹ ਦੀ ਮੂਹਰੀ ਇਹਨਾਂ ਦੀ ਰੱਖਣੀ ਜਿਹੜੀ ਉਹ 10.5 ਤਾਂ ਤਿਆਰ ਆ, ਇੱਥੇ ਤਾਂ ਤਿਆਰ ਆ ਹਨਾ ਇਹਨਾਂ ਦੀ ਬਾਂਹ ਦੀ ਮੂਹਰੀ 5.25 ਤੇ 2-2.5 ਇੰਚ ਆਪਾਂ ਨੇ ਮਾਰਜਨ ਰੱਖਣਾ, ਕਈ ਵਾਰੀ ਖੁੱਲ੍ਹੀ ਭੀੜੀ ਕਰਨ ਲੱਗ ਹੁੰਦੀ ਹੈ ਨਾ। ਤਾਂ ਕੂਹਣੀ ਹੈਗੀ 14 ਇੰਚ, 7 ਦੂਣੀ 14, ਇਹਦੇ ਵਿੱਚ ਵੀ ਆਪਾਂ ਮਾਰਜਨ ਰੱਖਾਂਗੇ 1.5 1.75 ਇੰਚ ਦਾ। ਆਹ ਗਲਾਈ ਇੱਥੋਂ 1.75 ਇੰਚ ਛੱਡ ਕੇ ਇਹ ਆਹ ਵਾਲੀ, ਠੀਕ ਹੈ ਜੀ। ਆਹ ਤੁਹਾਡੀ ਗਲਾਈ ਹੋ ਗਈ।
ਹੁਣ ਆਪਾਂ ਫੱਟੀ ਦੇ ਨਿਸ਼ਾਨ ਨਾਲ ਨਿਸ਼ਾਨ ਚੱਕਾਂਗੇ ਜਿਹੜੇ ਆ ਰਹਿ ਗਏ। ਇੱਥੋਂ ਫੱਟੀ ਐਵੇਂ ਧਰ ਲਿਆ ਕਰੋ ਇਸ ਤਰ੍ਹਾਂ, ਠੀਕ ਆ। ਹਾਂ, ਅੰਦਾਜ਼ੇ ਨਾਲ ਨਹੀਂ ਕੱਟਣਾ ਜਾਂ ਕੋਈ ਫੀਤਾ ਵਗੈਰਾ ਰੱਖ ਕੇ, ਫੱਟੀ ਦੇ ਨਾਲ ਵਧੀਆ ਸ਼ੌਂਕ ਦੇ ਨਾਲ ਦੇਖੋ ਵੀ ਜਦੋਂ ਤੁਸੀਂ ਬਣਾਓਗੇ ਤੁਹਾਨੂੰ ਵੀ ਆਪ ਨੂੰ ਐਂ ਲੱਗੂ ਵਧੀਆ ਵੀ ਆਪਾਂ ਸਿਉਂਗੇ ਕੱਪੜਾ, ਹਨਾ। ਜਦੋਂ ਕੀ ਹੁੰਦਾ, ਆਪਾਂ ਸਿੱਧਾ ਜਿਹਾ ਕੱਟਤਾ, ਬਾਅਦ ਦੇ ਵਿੱਚ ਫਿਰ ਮਿਣੀ ਜਾਂਦੇ ਵਾਰੀ ਵਾਰੀ, ਹਨਾ, ਫਿਰ ਦਿੱਕਤ ਆਉਂਦੀ, ਨਾਲੇ ਫਿਟਿੰਗ ਨਹੀਂ ਸਹੀ ਬਣੀ। ਹੁਣ ਮੈਂ ਤੁਹਾਨੂੰ ਸਾਰੀ ਚੀਜ਼ ਮਿਣ ਕੇ ਦਿਖਾਤੀ, ਬਸ ਫਟਾਫਟ ਚੱਕ ਕੇ ਆਪਾਂ ਨੇ ਸਿਲਾਈ ਮਾਰਨੀ ਹੁੰਦੀ ਹੈ। ਜੇ ਜਿਹੜੀਆਂ ਭੈਣਾਂ ਜਾਂ ਭਰਾ ਮੇਰੇ ਬਿਲਕੁਲ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਮੈਂ ਦੁਬਾਰੇ ਦੁਬਾਰੇ ਤਾਂ ਕਹਿਣਾ ਕਿਉਂਕਿ ਵੀਡੀਓ ਮਿਸ ਹੋ ਜਾਂਦੀ ਆ। ਇਹ ਤਾਂ ਕੁਦਰਤੀ ਕਈ ਵਾਰੀ ਰੋਜ਼ ਮੈਨੂੰ ਫੋਨ ਆਉਂਦੇ, ਭਾਈ ਸਾਡੇ ਕੋਲ ਅੱਜ ਹੀ ਵੀਡੀਓ ਆਈ ਆ, ਤੇ ਚੈਨਲ ਆਪਾਂ ਨੇ ਕਿੱਦੇ ਦਾ ਬਣਾਇਆ ਨਾ। ਜਿਵੇਂ ਜਿਵੇਂ ਤੁਸੀਂ ਸ਼ੇਅਰ ਕਰਦੇ ਹੋ ਵੀਡੀਓ, ਫਿਰ ਉਵੇਂ ਉਵੇਂ ਅੱਗੇ ਜਾਂਦੀ ਆ ਤੇ ਫਿਰ ਹੀ ਉਹ ਭੈਣਾਂ ਦਾ ਫਾਇਦਾ ਹੁੰਦਾ ਹੈਗਾ। ਆਪਾਂ ਨੇ ਹੁਣ ਆਹ ਮੂਹਰਲਾ ਪੱਲਾ ਤੁਹਾਨੂੰ ਮੈਂ ਛਾਂਟ ਵੀ ਪਾ ਕੇ ਦਿਖਾ ਦਿੰਦਾ। ਕੋਈ ਇਸ ਤਰ੍ਹਾਂ ਦੀ ਭੈਣ ਦਾ ਕਮੈਂਟ ਆ ਰਿਹਾ ਸੀ ਵੀ ਬਾਈ ਤੁਸੀਂ ਕਹਿੰਦੇ ਬਾਅਦ ਚ ਦੱਸਾਂਗੇ ਬਾਅਦ ਚ, ਤਾਂ ਮੈਂ ਤੁਹਾਨੂੰ ਪਹਿਲਾਂ ਇਹਦੀ ਛਾਂਟ ਪਾ ਕੇ ਦਿਖਾ ਦਿੰਦਾ। ਬੈਕ ਵਾਲੇ ਪੱਲਿਆਂ ਤੇ ਮੈਂ ਜੋੜ ਪਾ ਲਿਆ। ਇਹ ਆਹ ਦੇਖੋ, ਆਹ ਆਪਣੇ ਮੂਹਰਲੇ ਪੱਲੇ ਆ, ਮੂਹਰਲੇ ਪੱਲਿਆਂ ਤੇ ਮੈਂ ਪਹਿਲਾਂ ਹੀ ਛਾਂਟ ਪਾ ਦਿੰਦਾ ਇਸ ਤਰ੍ਹਾਂ। ਲਓ ਜੀ, ਠੀਕ ਆ। ਇੱਥੇ ਆਹ ਟੱਕ ਮੈਂ ਵੈਸੇ ਹੀ ਲਾਉਣਾ ਹੁੰਦਾ ਗਾ, ਇਹਦਾ ਕੋਈ ਉਹ ਨਹੀਂ ਹੁੰਦਾ ਵੀ ਜਦੋਂ ਆਪਾਂ ਬਣਾ ਬਣਾ ਕੇ ਕਈ ਪੁਰਸ ਤੇ ਮਾੜੇ ਮੋਟੇ ਕੱਪੜੇ 'ਚ ਹੁੰਦੀ ਹੈ, ਫਿਰ ਪਤਾ ਲੱਗ ਜਾ ਆਪਾਂ ਨੂੰ, ਠੀਕ ਆ। ਹੋਰ ਕੋਈ ਇਹਦਾ ਬਾਹਲਾ ਵੱਡਾ ਮਹੱਤਵ ਨਹੀਂ ਹੁੰਦਾ, ਕਨਫਿਊਜ਼ ਨਾ ਹੋਣਾ, ਠੀਕ ਆ ਜੀ। ਆਹ ਆਪਣੇ ਕੋਲੇ ਕੱਪੜਾ ਬਚ ਗਿਆ ਖਰਚੇ ਵਾਸਤੇ, ਜਿੰਨਾ ਵੀ ਆਪਣੇ ਖਰਚਾ ਹਨਾ, ਗਲਾ ਵਗੈਰਾ ਚੇਪਣਾ ਤਾਂ ਇਹ ਤੇ ਚੇਪ ਲਾਂਗੇ। ਤੇ ਜੇ ਤੁਸੀਂ ਇਹਦੇ ਪਲਾਜੋ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਉਹ ਫਟਾਫਟ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰੋ, ਠੀਕ ਆ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਅੱਗੇ ਹੋਰ ਭੈਣਾਂ ਨੂੰ ਗਰੁੱਪਾਂ ਦੇ ਵਿੱਚ ਵੀ ਪਾਇਆ ਕਰੋ। ਜਿਹੜੀਆਂ ਭੈਣਾਂ ਦਿਲੋਂ ਪਿਆਰ ਕਰਦੀਆਂ ਉਹ ਸਟੇਟਸ ਵੀ ਲਾਇਆ ਕਰੋ ਆਪਣੀ ਵੀਡੀਓ ਦਾ, ਤਾਂ ਕਿ ਬਹੁਤ ਸਾਰੀਆਂ ਭੈਣਾਂ ਆਪਣੇ ਨਾਲ ਜੁੜ ਸਕਣ। ਜੇ ਤੁਸੀਂ ਪਲਾਜੋ ਦੀ ਸਿਲਾਈ ਵੀ ਸਿੱਖਣੀ ਚਾਹੁੰਦੇ ਹੋ ਪੂਰੀ ਲਾਸਟਿਕ ਵਾਲੀ ਦੀ, ਬਾਈ ਸਾਨੂੰ ਸਿਲਾਈ ਨਹੀਂ ਆਉਂਦੀ ਜਾਂ ਜੇਬਾਂ ਨਹੀਂ ਲੈਣ ਨੂੰ ਆਉਂਦੀਆਂ ਹਨਾ, ਉਹ ਵੀ ਨੀਚੇ ਜਾ ਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰੋ ਤਾਂ ਕਿ ਅਸੀਂ ਉਹਦੀ ਸਿਲਾਈ ਦੀ ਵੀਡੀਓ ਵੀ ਪਾ ਸਕੀਏ, ਠੀਕ ਹੈ ਜੀ। ਤਾਂ ਮਿਲਦੇ ਹਾਂ ਜਲਦੀ ਪਲਾਜੋ ਦੀ ਵੀਡੀਓ ਲੈ ਕੇ, ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ੍ਰੀ ਅਕਾਲ।